ਤੇ ਦਤਾਰ ਜੀ ਨਾ ਇੱਕ ਬੜਾ ਪਿਆਰਾ ਬਚਨ, ਮਿਲਤ ਪਿਆਰੇ ਪ੍ਰਾਨ ਨਾਥ ਕਵਨ ਭਗਤ ਤੇ, ਵੀ ਇਹ ਪ੍ਰਾਣਾਂ ਦਾ ਨਾਥ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ, ਕਿਹੜੀ ਭਗਤੀ ਕਰੀਏ ਜਿਸ ਭਗਤੀ ਦੇ ਸਦਕਾ ਉਹ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਸਾਨੂੰ ਮਿਲ ਜਾਏ। ਕਿਉਂਕਿ ਚਾਹੁੰਦੇ ਸਾਰੇ ਹਾਂ। ਤੁਸੀਂ ਕਿਸੇ ਵੀ ਹਿਰਦੇ ਨੂੰ ਟਟੋਲ ਕੇ ਵੇਖ ਲਓ, ਕਹੇਗਾ ਵੀ ਕਿਤੇ ਪਰਮੇਸ਼ਰ ਕਿਰਪਾ ਕਰ ਦੇ, ਬਿਨਾਂ ਮਿਹਨਤ ਕੀਤਿਆਂ ਪਰਮਾਤਮਾ ਦਾ ਨਾਮ ਹਿਰਦੇ ਦੇ ਅੰਦਰ ਵਸ ਜਾਏ। ਆਪਾਂ ਚਾਹੁੰਦੇ ਸਾਰੇ ਹਾਂ। ਪਰਮਾਰਥ ਦੇ ਮਾਰਗ ਦੇ ਉੱਤੇ ਚੱਲਣ ਵਾਲਾ ਵੀ ਪਰਮੇਸ਼ਰ ਦੀ ਭਗਤੀ, ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਲਈ ਯਤਨਸ਼ੀਲ ਹੈ, ਔਰ ਸੰਸਾਰਿਕ ਪਦਾਰਥਾਂ ਦੇ ਅੰਦਰ ਖਚਤ ਜਿਹੜਾ ਜੀਵ, ਇਹ ਜਗ ਮਿੱਠਾ ਅਗਲਾ ਕੀਨੇ ਡਿੱਠਾ, ਉਹ ਵੀ ਪਰਮੇਸ਼ਰ ਦਾ ਨਾਮ ਲੋੜਦਾ ਹੈ। ਚਾਹੁੰਦੇ ਸਾਰੇ ਆ, ਪਰ ਉਹਦੀ ਪ੍ਰਾਪਤੀ ਦੇ ਲਈ ਜਿਹੜਾ ਯਤਨ ਹੈ, ਜਿਹੜਾ ਕਾਰਜ ਹੈ, ਉਹਨੂੰ ਹਰ ਕੋਈ ਨਹੀਂ ਕਰ ਸਕਦਾ। ਤੇ ਮਹਾਰਾਜ ਕਹਿੰਦੇ ਵੀ ਉਸ ਪ੍ਰਾਣਾਂ ਦੇ ਨਾਥ ਪਰਮੇਸ਼ਰ ਨੂੰ ਕਿਵੇਂ ਮਿਲੀਏ, ਕਿਹੜੀ ਭਗਤੀ ਕਰੀਏ ਜਿਹਦੇ ਨਾਲ ਉਹ ਰੀਝ ਪਏ, ਤਰੁੱਠ ਪਏ, ਮਿਲਤ ਪਿਆਰੇ ਪ੍ਰਾਣ ਨਾਥ ਕਵਨ ਭਗਤ ਤੇ। ਤੇ ਨਾਲ ਜਵਾਬ ਦੇ ਦਿੱਤਾ, ਸਾਧ ਸੰਗਤ ਪਾਈ ਪਰਮ ਗਤੀ। ਕਹਿੰਦੇ ਭਾਈ ਜਿਹੜੀ ਸੰਗਤ ਹੈ ਨਾ, ਪਰਮੇਸ਼ਰ ਦੇ ਪਿਆਰਿਆਂ ਦੀ ਸੰਗਤ, ਗੁਰੂ ਦੀ ਸੰਗਤ, ਉਹਦੇ ਵਿੱਚ ਜੁੜੀਏ ਤੇ ਸਹਿਜੇ ਹੀ ਪਰਮ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਆਪ ਜਿੰਨੇ ਮਾਈ ਭਾਈ ਜੁੜੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਜਿੱਥੇ ਸਤਿਗੁਰੂ ਜੀ ਦੀ ਵੱਡਮੁੱਲੀ ਬਖਸ਼ਿਸ਼, ਇਹਨਾਂ ਪਵਿੱਤਰ ਅਸਥਾਨਾਂ ਦੇ ਦਰਸ਼ਨਾਂ ਦੀ ਦਾਤ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਥੇ ਸੰਗਤੀ ਰੂਪ ਦੇ ਵਿੱਚ ਉਹ ਇਲਾਹੀ ਪੈਗਾਮ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਉਹਨੂੰ ਵਿਚਾਰ ਰਹੇ ਹੋ। ਆਓ ਜਿੰਨੇ ਵੀ ਮਾਈ ਭਾਈ ਜੁੜੇ ਹੋ, ਸੁਰਤ ਦਾ ਟਿਕਾ ਬਣਾਈਏ। ਅੱਜ ਦੇ ਜਿਹੜੇ ਪਵਿੱਤਰ ਬਚਨ ਹਨ, ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਬੈਰਾਗਮਈ ਬਚਨ ਨੇ। ਇਹਨਾਂ ਪਵਿੱਤਰ ਬਚਨਾਂ ਦੇ ਵਿੱਚ ਸਤਿਗੁਰੂ ਜੀ ਨੇ ਜੋ ਅਟਲ ਸਚਾਈ ਹੈ ਉਹ ਸਾਨੂੰ ਦ੍ਰਿੜ ਕਰਾਉਣੀ ਕੀਤੀ ਹੈ। ਆਓ ਸੁਰਤ।